ਥੱਲੇ ਕਰ ਲੈ, ਥੱਲੇ ਕਰ ਲੈ ਯਾਰ, ਸਾਰਿਆਂ ਦੇ ਮਾਈਕ ਲੱਗੇ ਤੇ।
ਜੀ, ਸਭ ਤੋਂ ਪਹਿਲੇ ਮੈਂ ਦੱਸਣਾ ਚਾਹੁੰਦਾ ਕਿ ਵੀ ਅ, ਅ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜਾ ਇੰਪਰੂਵਮੈਂਟ ਟਰਸਟ ਦਾ ਆਫਿਸ ਹੈ, ਉਹ ਸੀਲ ਕੀਤਾ ਗਿਆ ਹੈ। ਇਹਦੇ ਵਿੱਚ ਆਪਾਂ ਜਿਹੜੇ ਇੱਥੇ ਹਾਜ਼ਰ ਇਸ ਵੇਲੇ ਆਫਸਰਸ ਆ, ਉਹਨਾਂ ਬਾਰੇ ਮੈਂ ਦੱਸਣਾ ਚਾਹੁੰਦਾ। ਅ, ਮੇਰੇ ਨਾਲ ਜਿਹੜੇ ਨਾਇਬ ਤਹਿਸੀਲਦਾਰ ਸਾਹਿਬ ਆ, ਜਿਹੜੇ ਡਿਊਟੀ ਮੈਜਿਸਟ੍ਰੇਟ ਲੱਗੇ ਆ, ਅ, ਆਪਣੇ ਰਣਦੀਪ ਸਿੰਘ ਜੀ, ਉਹ ਹੈ, ਅ, ਨਾਲ ਮੇਰੇ ਐਸਐਚਓ ਡਿਵੀਜ਼ਨ ਨੰਬਰ ਇੱਕ ਹੈ, ਨਾਲ ਐਸਡੀਓ ਜਿਹੜੇ ਆਪਣੇ ਇੰਪਰੂਵਮੈਂਟ ਟਰਸਟ ਦੇ, ਕੀ ਨਾਮ ਸੀ? ਵਿਪਨ ਜੀ, ਉਹ ਹੈ ਜੀ। ਤੇ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਵੀ ਹਾਈ ਕੋਰਟ ਦੀ ਜਿਹੜੀ civil original contempt petition number ਇੱਕ ਸੌ ਚਾਲੀ ਵੀਹ ਸੌ ਤੇਈ ਦੀ ਸੀ, ਉਹਦੇ ਵਿੱਚ ਕੰਵਰਦੀਪ ਸਿੰਘ ਵਰਸਸ ਹਰਬੀਰ ਸਿੰਘ, ਇਹ ਜਿਹੜੀ ਸੀਓਸੀਪੀ ਚੱਲ ਰਹੀ ਸੀ ਹਾਈ ਕੋਰਟ 'ਚ, ਜਿਹਦੇ ਅੰਡਰ ਤੀਹ ਚਾਰ ਵੀਹ ਸੌ ਪੱਚੀ ਨੂੰ ਮਾਨਯੋਗ ਹਾਈ ਕੋਰਟ ਨੇ ਡਿਸੀਜਨ ਦਿੱਤਾ ਅ, ਇਸ ਇੰਪਰੂਵਮੈਂਟ ਟਰਸਟ ਦੇ ਆਫਿਸ ਨੂੰ ਸੀਲ ਕਰਨ ਲਈ। ਇਹਦੀ direction Senior Superintendent of Police Pathankot ਨੂੰ ਦਿੱਤੀ ਗਈ ਸੀ ਤੇ ਫਰਦਰ ਜਿਹੜੀ ਮੈਨੂੰ ਇਹਦੀ ਡਾਇਰੈਕਸ਼ਨ ਮਿਲੀ ਹੈ ਤੇ ਮੈਂ ਖੁਦ ਆਪਣੀ ਪ੍ਰੈਜ਼ੈਂਸ 'ਚ ਇੱਥੇ ਇਸ ਇੰਪਰੂਵਮੈਂਟ ਟਰਸਟ ਦੇ ਆਫਿਸ ਨੂੰ ਸੀਲ ਕੀਤਾ ਆਪਣੀ ਅ, ਮੋਹਰ ਨਾਲ। ਤੇ ਫਰਦਰ ਜਦ ਤੱਕ ਕਿ ਹਾਈ ਕੋਰਟ ਦਾ ਆਰਡਰ ਜਾਂ ਇੱਥੇ ਕੋਈ ਫਰਦਰ ਡਾਇਰੈਕਸ਼ਨ ਨਹੀਂ ਆਉਂਦੀ, ਇੱਥੇ ਕੋਈ ਵੀ ਵਿਅਕਤੀ ਜਿਹੜਾ ਇਹਦੇ ਅੰਦਰ ਨਹੀਂ ਜਾਊਗਾ, ਉੱਤੇ ਪੂਰਨ ਰੂਪ 'ਚ ਪਾਬੰਦੀ ਹੈ ਜੀ। ਇਸ ਤੋਂ ਇਲਾਵਾ ਜਿਹੜਾ ਇੱਥੋਂ ਦਾ ਮੌਜੂਦਾ ਚੌਕੀਦਾਰ, ਉਹਨੂੰ ਆਪਾਂ ਹਦਾਇਤ ਕੀਤੀ ਹੈ, ਉਹਦੀ ਇੱਥੇ ਬਾਈ ਨੇਮ ਆਪਾਂ ਡਿਊਟੀ ਲਗਾਈ ਹੈ ਕਿ ਉਹ ਇੱਥੇ ਰਹੂਗਾ ਤੇ ਪੁਲਿਸ ਪਾਰਟੀ ਵੀ ਜਿਹੜੀ ਹੈ, ਐਸਐਚਓ ਨੂੰ ਹਦਾਇਤ ਕੀਤੀ ਗਈ ਹੈ ਕਿ ਇੱਥੇ ਆਊਗੀ ਤੇ ਉਹ ਇਨਸ਼ੋਰ ਕਰੂਗੀ ਕੋਈ ਵੀ ਬੰਦਾ ਇਹਦੇ ਅੰਦਰ without permission of competent authority oblique the court ਕੋਈ ਵੀ ਜਿਹੜਾ ਇਹਦੇ ਪ੍ਰੈਮਿਸਿਸ ਦੇ ਅੰਦਰ ਨਹੀਂ ਜਾਊਗਾ।
ਸਰ, ਜਿਹੜੇ ਲੋਕਾਂ ਦੇ ਕੰਮ ਉਹ ਫਿਰ ਕਿਸ ਤਰ੍ਹਾਂ ਹੋਣਗੇ ਜੀ?
ਜੀ, ਆਪਾਂ ਫਿਲਹਾਲ ਇਸ ਪੁਆਇੰਟ ਤੇ ਕੋਰਟ ਦਾ ਜਿਹੜਾ ਆਰਡਰ, ਉਹਦੀ ਕੰਪਲਾਈਂਸ ਦੀ ਗੱਲ ਕਰ ਰਹੇ ਹਾਂ। ਬਾਕੀ ਜਿਹੜੇ ਲੋਕਾਂ ਦੇ ਕੰਮ ਹੈ ਜਾਂ ਅੱਗੇ ਜੋ ਇੱਥੇ ਹੋਣਾ, ਇਹਦੇ ਵਿੱਚ ਜਿਹੜੇ ਇੰਪਰੂਵਮੈਂਟ ਟਰਸਟ ਦੇ ਆਫੀਸਰਸ ਹੈ, ਆਪਣੇ ਚੇਅਰਮੈਨ ਸਾਹਿਬ ਹੈ, ਨਾਲ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਹੈ, ਉਹ ਬਾਕੀ ਚੀਜ਼ਾਂ ਉਹ ਦੇਖਣਗੇ। ਜਿਹੜਾ ਪੁਲਿਸ ਨੂੰ ਡਾਇਰੈਕਸ਼ਨ ਸੀ, ਆਪਾਂ ਉਹ ਅ, ਕੰਮ ਅਮਲ 'ਚ ਲਿਆਂਦਾ। ਜਿਹੜੀ ਸਾਨੂੰ ਡਾਇਰੈਕਸ਼ਨ ਹੋਈ ਸੀ ਆਫਿਸ ਸੀਲ ਕਰਨ ਦੀ, ਆਪਾਂ ਕਰਤਾ।
ਸਰ, ਆਫਿਸ ਹੀ ਕੀਤਾ ਜਾਂ ਕੁਆਟਰ ਵੀ ਨਾਲ ਹੈਗੇ ਜਿਹੜੇ ਅਫ- ਅਫਸਰਾਂ ਦੇ, ਉਹਨਾਂ ਦੀ ਕੋਈ ਕਾਰਵਾਈ ਹੋਈ ਹੈ?
ਨਹੀਂ ਜੀ, ਇਹਦੇ 'ਚ ਸਾਨੂੰ ਡਾਇਰੈਕਸ਼ਨ ਸਿਰਫ ਆਫਿਸ ਸੀਲ ਕਰਨ ਦੀ ਸੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸੀਓਸੀਪੀ ਇੱਕ ਸੌ ਚਾਲੀ ਨੰਬਰ ਜਿਹੜੀ ਵੀਹ ਸੌ ਤੇਈ ਦੀ ਹੈ, ਉਹਦੇ 'ਚ ਡਾਇਰੈਕਸ਼ਨ ਸਾਨੂੰ ਜਿਹੜੀ ਹੈ ਤੀਹ ਚਾਰ ਵੀਹ ਸੌ ਪੱਚੀ ਨੂੰ ਆਫਿਸ ਸੀਲ ਕਰਨ ਦੀ ਆਈ ਹੈ ਐਸਐਸਪੀ ਸਾਹਿਬ ਨੂੰ, ਤੇ ਉਹਦੇ ਕੰਪਲਾਈਂਸ 'ਚ ਆਪਾਂ ਇੱਥੇ ਆਏ ਹਾਂ ਤੇ ਆਪਾਂ ਇਹਨਾਂ ਦਾ ਆਫਿਸ ਜਿਹੜਾ ਪੂਰਾ ਹੀ ਸੀਲ ਕਰਤਾ।